ਅੱਜ ਇਸ ਕੁੜੀ ਦੇ ਬਾਰੇ ਗੱਲ ਕਰਾਂਗੇ। ਉਹਨੇ ਹੱਦ ਤੋਂ ਵੱਧ ਟੌਰਚਰ ਸਹਿਆ ਤੇ ਦੁਨੀਆ ਦੇ ਅੱਗੇ ਆ ਕੇ ਇਹ ਕਹਿ ਦਿੱਤਾ ਕਿ ਮੈਂ ਤੁਹਾਨੂੰ ਛੇ ਘੰਟੇ ਦਿੰਨੀ ਹਾਂ ਤੇ ਤੁਸੀਂ ਮੇਰੇ ਨਾਲ ਕੁਝ ਵੀ ਕਰ ਸਕਦੇ ਹੋ, ਤੇ ਜੇਕਰ ਮੈਨੂੰ ਇਹਨਾਂ ਛੇ ਘੰਟਿਆਂ ਵਿੱਚ ਕੁਝ ਵੀ ਹੁੰਦਾ ਹੈ ਤਾਂ ਉਸ ਦੀ ਜ਼ਿੰਮੇਵਾਰ ਵੀ ਮੈਂ ਖੁਦ ਹੋਵਾਂਗੀ। ਇਹ ਸਭ ਕਹਿਣ ਵਾਲੀ ਕੁੜੀ ਦਾ ਨਾਮ ਸੀ marina abramovic। ਅੱਜ ਦੀ ਵੀਡੀਓ ਪੂਰੀ ਦੇਖਣ ਤੋਂ ਬਾਅਦ ਤੁਹਾਨੂੰ ਆਪਣੇ ਅੰਦਰ ਲੁਕੇ ਹੋਏ ਸ਼ੈਤਾਨ ਦੇ ਬਾਰੇ ਪਤਾ ਲੱਗੂਗਾ ਕਿ ਥੋੜ੍ਹੀ ਜਿਹੀ ਖੁੱਲ੍ਹ ਮਿਲਣ ਤੇ ਇਹ ਕੀ ਕੀ ਕਰ ਸਕਦਾ ਹੈ, ਤੇ ਨਾਲ ਹੀ ਜਾਣਾਂਗੇ ਕਿ ਕਿਵੇਂ ਕੋਈ ਇੰਨਾ ਟੌਰਚਰ ਕਰ ਤੇ ਸਹਿ ਸਕਦਾ ਹੈ। ਦੋਸਤੋ, ਟੌਰਚਰ ਕਰਨਾ ਸੌਖਾ ਹੈ, ਪਰ ਉਸ ਨੂੰ ਮਹਿਸੂਸ ਕਰਨਾ ਜਾਂ ਫਿਰ ਸਹਿਣਾ ਓਨਾ ਹੀ ਦਰਦਨਾਕ ਹੁੰਦਾ ਹੈ। ਇਸੇ ਨੂੰ ਹੀ Rhythm Zero ਰਾਹੀਂ ਸਿੱਧ ਕੀਤਾ ਗਿਆ, ਜਿਸ ਤੋਂ ਬਾਅਦ ਹਾਲ ਵਿੱਚ ਖੜਿਆ ਕੱਲਾ ਕੱਲਾ ਬੰਦਾ ਛੇ ਘੰਟਿਆਂ ਬਾਅਦ ਸ਼ਰਮ ਦੇ ਨਾਲ ਮਰ ਚੁੱਕਿਆ ਸੀ। ਸੋ ਵੀਡੀਓ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਹੁਣੇ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਟਾਈਮ ਤੇ ਮਿਲਦੀਆਂ ਰਹਿਣ। marina abramovic ਦਾ ਜਨਮ ਤੀਹ ਨਵੰਬਰ ਉੱਨੀ ਸੌ ਛਿਆਲੀ ਨੂੰ ਸਰਬੀਆ ਵਿੱਚ ਹੋਇਆ। ਘਰ ਵਿੱਚ ਉਸਦੀ ਆਪਣੇ ਮਾਤਾ-ਪਿਤਾ ਨਾਲ ਜ਼ਿਆਦਾ ਬਣਦੀ ਨਹੀਂ ਸੀ, ਕਿਉਂਕਿ ਉਹਦੀ ਮਾਂ ਉਹਨੂੰ ਬਹੁਤ ਮਾਰਦੀ ਸੀ। ਉਹਨੇ ਆਪਦੇ ਬਚਪਨ ਦੇ ਪਹਿਲੇ ਛੇ ਸਾਲ ਆਪਣੀ ਦਾਦੀ ਕੋਲ ਰਹਿ ਕੇ ਬਿਤਾਏ। ਜਦੋਂ marina ਥੋੜ੍ਹੀ ਵੱਡੀ ਹੋਈ ਤਾਂ ਉਸਦੀ ਮਾਂ ਵੱਲੋਂ ਉਸ ਨੂੰ ਹਰ ਰੋਜ਼ ਟੌਰਚਰ ਕੀਤਾ ਜਾਂਦਾ ਤੇ ਇਸੇ ਟੌਰਚਰ ਨੂੰ ਸਹਿਣ ਕਰਦਿਆਂ ਉਹਦੇ ਅੰਦਰ ਇੱਕ ਅੱਗ ਨੇ ਜਨਮ ਲੈ ਲਿਆ ਤੇ ਉਸ ਅੱਗ ਦਾ ਨਾਮ ਸੀ ਫਾਈਨ ਆਰਟ। ਫਾਈਨ ਆਰਟ ਇੱਕ ਉਹ ਕਲਾ ਹੈ ਜਿਸ ਵਿੱਚ ਪਰਫਾਰਮ ਕਰਨ ਵਾਲੇ ਪਰਫਾਰਮਰ ਨੂੰ ਸਟੇਜ ਤੇ ਬਿਨਾਂ ਹਿੱਲੇ ਡੁੱਲੇ ਖੜ੍ਹਨਾ ਹੁੰਦਾ ਹੈ ਤੇ ਅੱਖਾਂ ਵਿੱਚ ਦੁੱਖ ਤੇ ਬੇਬਸੀ ਹੋਣਾ ਲਾਜ਼ਮੀ ਹੁੰਦਾ ਹੈ। ਇਸ ਵਿੱਚ ਬਿਨਾਂ ਹਲਚਲ ਦੇ ਜਮਾਂ ਇੱਕ ਸਟੈਚੂ ਦੀ ਤਰ੍ਹਾਂ ਸਥਿਰ ਪਰਫਾਰਮ ਕਰਨਾ ਹੁੰਦਾ ਹੈ। ਵੈਸੇ ਤਾਂ marina ਨੇ ਕਾਫੀ ਪਰਫਾਰਮੈਂਸ ਦਿੱਤੀਆਂ ਹੋਈਆਂ ਸਨ, ਪਰ ਅੱਜ ਜਿਸ ਦੀ ਗੱਲ ਕਰਾਂਗੇ ਉਹ ਸਭ ਤੋਂ ਖਤਰਨਾਕ ਸੀ, ਜੋ ਉੱਨੀ ਸੌ ਚੁਹੱਤਰ ਨੂੰ ਇਟਲੀ ਵਿੱਚ ਕਰੀ ਗਈ। ਇਹ ਛੇ ਘੰਟਿਆਂ ਦਾ ਦਰਦਨਾਕ ਆਰਟ ਵਰਕ ਸੀ, ਜਿਸ ਵਿੱਚ ਕੋਈ ਵੀ ਸਟੇਜ ਨਹੀਂ ਸੀ ਤੇ marina, ਆਡੀਅੰਸ ਤੇ ਫੋਟੋਗ੍ਰਾਫਰ ਇੱਕ ਹਾਲ ਦੇ ਵਿੱਚ ਇਕੱਠੇ ਸਨ। ਫੋਟੋਗ੍ਰਾਫਰ ਆਉਣ ਵਾਲੇ ਛੇ ਘੰਟਿਆਂ ਨੂੰ ਕੈਮਰੇ ਵਿੱਚ ਰਿਕਾਰਡ ਕਰਨ ਦੇ ਲਈ ਬੇਤਾਬ ਸਨ। marina ਦੇ ਹੱਥ ਵਿੱਚ ਇੱਕ ਪੇਪਰ ਸੀ, ਜਿਸ ਉੱਪਰ ਲਿਖਿਆ ਹੋਇਆ ਸੀ ਕਿ ਤੁਹਾਡੇ ਕੋਲ ਛੇ ਘੰਟੇ ਨੇ ਤੇ ਤੁਸੀਂ ਮੇਰੇ ਨਾਲ ਕੁਝ ਵੀ ਕਰ ਸਕਦੇ ਹੋ, ਐਨੀਥਿੰਗ you want. Marina ਨੇ ਇਸ ਆਰਟ ਨੂੰ ਪਰਫਾਰਮ ਕਰਨ ਲਈ ਰਾਤ ਦੇ ਅੱਠ ਵਜੇ ਤੋਂ ਦੋ ਵਜੇ ਦਾ ਟਾਈਮ ਰੱਖਿਆ। marina ਨੇ ਆਡੀਅੰਸ ਅੱਗੇ ਇੱਕ ਟੇਬਲ ਲਗਾ ਦਿੱਤਾ, ਜਿਸ ਉੱਪਰ ਬਹੱਤਰ ਵੱਖ-ਵੱਖ ਤਰ੍ਹਾਂ ਦੇ ਆਬਜੈਕਟਸ ਰੱਖੇ ਹੋਏ ਸਨ ਤੇ ਇਹ ਸਾਰਾ ਸਮਾਨ ਟੌਰਚਰ ਲਈ ਵਰਤਿਆ ਜਾਣਾ ਸੀ। ਇਸ ਵਿੱਚ ਗੁਲਾਬ, ਚਾਕੂ, ਲਿਪਸਟਿਕ, ਜੰਜੀਰ, ਮੇਖਾਂ, ਵਾਈਨ ਤੋਂ ਇਲਾਵਾ ਬਲੇਡ, ਸੀਜ਼ਰਸ, ਇੱਕ ਗਨ ਜਿਸ ਵਿੱਚ ਇੱਕ ਬੁਲਟ ਪਾਇਆ ਹੋਇਆ ਸੀ, ਆਡੀਅੰਸ ਦੇ ਲਈ ਟੌਰਚਰ ਦੇ ਸਮਾਨ ਵਜੋਂ ਰੱਖਿਆ ਹੋਇਆ ਸੀ। marina ਨੇ ਸਾਰੀ ਭੀੜ ਨੂੰ ਇੰਸਟਰਕਸ਼ਨ ਦਿੱਤੇ ਤੇ ਕਿਹਾ ਕਿ ਉਹਨੂੰ ਕੋਈ ਵੀ ਇਨਸਾਨਾਂ ਵਾਂਗੂ ਟਰੀਟ ਨਾ ਕਰੇ ਤੇ ਜੋ ਜਿਸ ਹੱਦ ਤੱਕ ਟੌਰਚਰ ਕਰ ਸਕਦਾ ਹੈ ਕਰ ਸਕਦਾ ਹੈ, ਉਹਦੀ ਜ਼ਿੰਮੇਵਾਰ ਮੈਂ ਖੁਦ ਹੋਵਾਂਗੀ। ਹੁਣ ਰਾਤ ਦੇ ਅੱਠ ਵੱਜ ਚੁੱਕੇ ਸੀ ਤੇ marina ਜਦੋਂ ਖੜੀ ਹੋਈ, ਪਹਿਲਾਂ ਲੋਕਾਂ ਨੇ ਉਹਨੂੰ ਦੇਖਿਆ, ਹਿਲਾਇਆ ਤੇ ਸੋਚਦੇ ਰਹੇ ਕਿ ਕੀ ਕੀਤਾ ਜਾਵੇ। ਕੁਝ ਟਾਈਮ ਬਾਅਦ ਆਡੀਅੰਸ ਵਿੱਚੋਂ ਕੁਝ ਕੁੜੀਆਂ ਆਈਆਂ ਤੇ marina ਨੂੰ ਲੱਤਾਂ ਬਾਹਾਂ ਤੋਂ ਫੜ ਕੇ ਹਵਾ ਵਿੱਚ ਉਛਾਲ ਦਿੱਤਾ। ਫਿਰ ਥੋੜ੍ਹੇ ਟਾਈਮ ਬਾਅਦ ਲੋਕਾਂ ਦੀ ਭੀੜ ਟੇਬਲ ਵੱਲ ਗਈ ਤੇ marina ਨੂੰ ਕੁਰਸੀ ਨਾਲ ਬੰਨ੍ਹਣ ਦੇ ਲਈ ਟੇਬਲ ਉੱਪਰ ਰੱਖੀ ਰੱਸੀ ਨੂੰ ਚੁੱਕ ਲਿਆ ਅਤੇ ਉਸ ਦੀਆਂ ਲੱਤਾਂ ਬਾਹਾਂ ਨੂੰ ਬੰਨ੍ਹ ਦਿੱਤਾ। ਉਹਨਾਂ ਵਿੱਚੋਂ ਇੱਕ ਨੇ ਉਹਦੇ ਗਲ ਉੱਪਰ ਬਲੇਡ ਵੀ ਮਾਰਿਆ ਤੇ ਦੂਸਰੇ ਨੇ ਉਹਨੂੰ ਗੰਨ ਫੜਾ ਕੇ ਖੁਦ ਦੇ ਗਲ ਉੱਪਰ ਲਗਾਉਣ ਲਈ ਕਹਿ ਦਿੱਤਾ। ਇਹਨਾਂ ਸਭ ਹੋਣ ਤੋਂ ਬਾਅਦ ਇੱਕ ਬੰਦੇ ਨੇ ਉਹਦੇ ਕੱਪੜਿਆਂ ਨੂੰ ਉਤਾਰ ਦਿੱਤਾ ਤੇ he touched the hidden part of the Marina.
ਲੋਕਾਂ ਵੱਲੋਂ ਉਹਦੇ ਮੱਥੇ ਅਤੇ ਮੂੰਹ ਉੱਪਰ ਮੇਖਾਂ ਅਤੇ ਮੇਕਅਪ ਦੇ ਸਮਾਨ ਨਾਲ ਕਾਫੀ ਕੁਝ ਲਿਖਿਆ ਗਿਆ ਤੇ ਉਹਦੇ ਸਰੀਰ ਦੇ ਵੱਖ-ਵੱਖ ਪਾਰਟਸ ਉੱਪਰ ਮੇਖਾਂ ਨੂੰ ਚੁਭੋਇਆ ਗਿਆ। ਇੰਨਾ ਟੌਰਚਰ ਸਹਿੰਦਿਆਂ ਰਾਤ ਦੇ ਦੋ ਵਜੇ marina ਦੀ ਪਰਫਾਰਮੈਂਸ ਖਤਮ ਹੋਈ। ਛੇ ਘੰਟਿਆਂ ਤੱਕ ਲੋਕ ਜੋ ਵੀ ਕਰ ਸਕਦੇ ਸੀ ਜਾਂ ਜੋ ਵੀ ਉਹਨਾਂ ਤੋਂ ਹੋ ਸਕਦਾ ਸੀ, ਉਹ ਉਹਨਾਂ ਨੇ ਸਭ ਕੀਤਾ। marina ਨੇ ਤੁਰਨਾ ਸ਼ੁਰੂ ਕੀਤਾ ਤੇ ਜਿਨ੍ਹਾਂ ਜਿਨ੍ਹਾਂ ਨੇ ਉਹਦੇ ਮੇਖਾਂ ਮਾਰੀਆਂ, ਉਹਨੂੰ ਡੇਗਿਆ, ਉਹਦੇ ਕੱਪੜੇ ਉਤਾਰੇ ਤੇ ਉਹਦੇ ਗਲ ਨਾਲ ਗੰਨ ਲਗਵਾਈ, marina ਉਹਨਾਂ ਦੇ ਕੋਲ ਗਈ ਤੇ ਉਹਨਾਂ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਬਿਲਕੁਲ ਸਿੱਧੀ ਖੜ੍ਹ ਗਈ। ਹੁਣ ਜਿਹੜੇ ਲੋਕ ਇੰਨੀ ਦੇਰ ਤੋਂ ਉਹਨੂੰ ਟੌਰਚਰ ਕਰ ਰਹੇ ਸੀ, ਉਹਨੂੰ ਤੰਗ ਕਰ ਰਹੇ ਸੀ, ਉਹ ਹੁਣ ਅੱਖਾਂ ਨਾਲ ਅੱਖਾਂ ਤੱਕ ਨਹੀਂ ਸੀ ਮਿਲਾ ਪਾ ਰਹੇ। marina ਨੇ ਆਪਦੀ ਪਰਫਾਰਮੈਂਸ ਨਾਲ ਉਹਨਾਂ ਦੇ ਅੰਦਰ ਲੁਕੇ ਹੋਏ ਇੱਕ ਰਾਖਸ਼ ਨੂੰ ਉਹਨਾਂ ਨੂੰ ਦਿਖਾਇਆ। marina ਨੇ ਉਹਨਾਂ ਨੂੰ ਇਹ ਦਿਖਾਇਆ ਵੀ ਤੁਸੀਂ ਅੰਦਰ ਤੋਂ ਕਿੰਨੇ ਬੁਰੇ ਤੇ ਮਰੀ ਹੋਈ ਇਨਸਾਨੀਅਤ ਦੇ ਲੋਕ ਹੋ। marina ਨੇ ਇਹ ਦਿਖਾਇਆ ਕਿ ਇਨਸਾਨ ਜਦੋਂ ਵੀ ਕਿਸੇ ਮਜਬੂਰੀ ਵਿੱਚ ਹੁੰਦਾ ਹੈ ਤਾਂ ਲੋਕ ਉਸ ਨੂੰ ਤੰਗ ਜਾਂ ਫਿਰ ਟੌਰਚਰ ਕਰਨ ਦੇ ਲਈ ਇੱਕ ਵੀ ਮੌਕਾ ਖਾਲੀ ਨਹੀਂ ਜਾਣ ਦਿੰਦੇ। ਉਸਨੇ ਆਪਦੀ ਪਰਫਾਰਮੈਂਸ ਤੋਂ ਲੋਕਾਂ ਨੂੰ ਇਹ ਦਿਖਾਇਆ ਕਿ ਕਿਵੇਂ ਆਪਾਂ ਇੱਕ ਬੇਜ਼ੁਬਾਨ ਕੁੱਤੇ ਉੱਪਰ ਆਪਦੇ ਆਪੇ ਤੋਂ ਬਾਹਰ ਹੋ ਕੇ ਆਪਦਾ ਗੁੱਸਾ ਕੱਢ ਦਿੰਦੇ ਹਾਂ, ਜਦੋਂ ਕਿ ਉਹਦੀ ਕੋਈ ਵੀ ਗਲਤੀ ਨਹੀਂ ਹੁੰਦੀ। ਐਵੇਂ ਦਾ ਹੀ ਕੁਝ ਉਦੋਂ ਵੀ ਹੁੰਦਾ ਹੈ ਜਦੋਂ ਕਿਸੇ ਐਕਸੀਡੈਂਟ ਹੋ ਜਾਣ 'ਤੇ ਆਪਣੇ ਵਰਗੇ ਲੋਕ ਉਸ ਨੂੰ ਬਚਾਉਣ ਨੂੰ ਛੱਡ ਕੇ ਐਕਸੀਡੈਂਟ ਦੀ ਵੀਡੀਓ ਬਣਾਉਣਾ ਜ਼ਿਆਦਾ ਜ਼ਰੂਰੀ ਸਮਝ ਲੈਂਦੇ ਨੇ। ਤਾਂ ਇਹ ਸੀ marina ਦੇ ਦਰਦਨਾਕ ਛੇ ਘੰਟੇ ਤੇ ਇਹਨਾਂ ਛੇ ਘੰਟਿਆਂ ਦੇ ਟੌਰਚਰ ਨੂੰ ਹੀ Rhythm Zero ਦਾ ਨਾਮ ਦਿੱਤਾ ਗਿਆ। ਤੇ ਹੁਣ ਇਸ ਵੀਡੀਓ ਨੂੰ ਲਾਈਕ ਕਰਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਜੋ ਅਗਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।